ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani Dairy Farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ। ਦੋਸਤੋ, ਇਸ ਫਾਰਮ 'ਚ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਵੀਰ ਦਾ, ਰੂਟੀਨ 'ਚ ਚੰਗੇ ਪਸ਼ੂ ਵੀਰ ਕੋਲ ਆਏ ਰਹਿੰਦੇ ਆ ਤੇ ਨਾਰਮਲ ਜਿਹਾ ਰੇਟ ਹੁੰਦਾ ਵੀਰ ਦੇ ਪਸ਼ੂਆਂ ਦਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਵੈੜਾਂ ਦਿਖਾ ਦੇਣੀਆਂ ਜਰਸੀ, ਇੱਕ ਤਾਜੀ ਸੂਈ ਸਵਾਈ, ਇੱਕ ਕੁਛ ਕੁ ਦਿਨ ਕੱਚੀ ਆ ਹਜੇ। ਵੀਡੀਓ 'ਚ ਤੁਹਾਨੂੰ ਆਪਾਂ ਰੇਟ ਵੀ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਦੇ ਪਸੰਦ ਆਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਦੂਜਾ ਸੂਆ ਵੈੜ ਸੂਈ ਆ ਇਹ, 4 ਦਿਨ ਵੀਰ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ 16 ਲੀਟਰ ਬੋਲਾ ਵੀਰ ਕਹਿੰਦਾ ਖੁੱਲਾ ਥੱਲੇ ਤਿਆਰ ਆ।
ਸੀਲ ਸਾਊ ਬੱਚੀ।
ਤੇ ਦੇਖ ਸਕਦੇ ਆ ਦੋਸਤੋ, ਚੰਗੇ ਕੱਦ ਵਾਲੀ ਵੈੜ ਆ ਤੇ ਹਵਾਨਾ ਪੂਰਾ ਪਣ ਜਿਹੜਾ ਤਗੜਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ। ਥਣਾਂ ਦਾ ਗੈਪ ਦੇਖ ਸਕਦੇ ਆ, ਚਾਰੇ ਥਣ ਕੱਲੇ ਕੱਲੇ ਨਿਖਰਵੇਂ ਸੋਹਣੇ ਚੁਆਈਏ ਲੱਗੇ ਹੋਏ ਆ ਤੇ ਡੈਨਮਾਰਕ ਦੀ ਮਗਰ ਵੱਛੀ ਆ ਇਹਦੇ। ਤੇ ਪਹਿਲੇ ਸੂਏ ਵੀਰ ਕਹਿੰਦਾ ਵੈੜ ਨੇ 20 ਲੀਟਰ ਦੁੱਧ ਖੁੱਲਾ ਚਵਾਇਆ, ਐਤਕੀ ਵੀਰ ਕਹਿੰਦਾ 20 ਪਲੱਸ ਦੁੱਧ ਆਰਾਮ ਨਾਲ ਕਰੂਗੀ। ਤੇ ਵੀਰ ਕਹਿੰਦਾ ਪ੍ਰਾਈਸ ਇਹਦਾ ਫੋਨ ਉੱਪਰ ਕਰਾਂਗੇ। ਤੇ ਦੂਜੇ ਨੰਬਰ ਵਾਲੀ ਵੈੜ ਤੇ ਆਪਾਂ ਗੱਲ ਕਰਦੇ ਆਂ। ਦੋਸਤੋ, ਇਹ ਵੈੜ ਪਹਿਲਾ ਸੂਆ ਸੂਣ ਵਾਲੀ ਆ, 15 ਦਿਨ ਵੀਰ ਕਹਿੰਦਾ ਡੇਟ ਮੁਤਾਬਕ ਹਜੇ ਕੱਚੀ ਆ ਤੇ 15 ਦਿਨ ਸੋਹਣਾ ਹਵਾਨਾ ਤਿਆਰ ਕਰ ਜਾਣਾ ਵੈੜ ਨੇ। ਤੇ ਛੋਟੇ ਸਿੰਗ ਆ ਵੈੜ ਦੇ ਤੇ ਛੋਟੇ ਕੱਦ ਦੀ ਵੈੜ ਆ ਤੇ ਛੋਟੇ ਕੱਦ ਦੀ ਵੈੜ ਆ ਤੇ ਦੰਦੋਂ ਖੀਰੀ ਆ ਹਜੇ। ਆ ਹਵਾਨਾ ਦੇਖ ਸਕਦੇ ਆ ਬੈਕ ਸਾਈਡ ਤੋਂ, 15 ਦਿਨਾਂ ਸੋਹਣਾ ਹਵਾਨਾ ਤਿਆਰ ਕਰ ਜਾਣਾ ਵੈੜ ਨੇ। ਥਣਾਂ ਦਾ ਗੈਪ ਦੇਖ ਸਕਦੇ ਆ,
15 ਦਿਨ ਪਏ।
ਚਾਰੇ ਥਣ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ ਚੁਆਈ ਵਾਲੇ। ਆ ਦੇਖ ਸਕਦੇ ਹੋ ਦੋਸਤੋ ਥਣਾਂ ਦਾ ਗੈਪ, ਚਾਰੇ ਥਣ ਸੋਹਣੇ ਲੱਗੇ ਹੋਏ, ਕੋਈ ਫੋੜ ਛਾਂਗ ਨਹੀਂ ਥਣਾਂ 'ਚ।
ਕੱਲਾ ਕੱਲਾ ਥਣ ਲੱਗਿਆ ਬਾਈ ਗਿੱਲ ਗਿੱਲ।
ਮੂੰਹ ਮੱਥੇ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਵੱਛੀ ਆ ਤੇ ਨਾਲ ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ। ਆਹ ਦੇਖ ਸਕਦੇ ਆ ਦੋਸਤੋ, ਸੋਹਣੀ ਵੱਛੀ ਆ ਬਾਈ ਦੀ ਇਹ ਵੀ। ਤੇ ਵੀਰ ਕਹਿੰਦਾ ਨਾਰਮਲੀ 14-15 ਕਿਲੋ ਦੁੱਧ ਖੁੱਲਾ ਚਵਾ ਦੂਗੀ ਵੱਛੀ। ਤੇ ਵੀਰ ਕਹਿੰਦਾ ਇਹਦਾ ਪ੍ਰਾਈਸ ਜਿਹੜਾ ਹੈਗਾ ਉਹ 36,000 ਰੁਪਈਆ, ਉਹ 'ਚੋਂ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਦੋ ਜਰਸੀ ਵੜਾਂ ਸੇਲ ਸੀਗੀਆਂ। ਅਗਲੀ ਵੀਡੀਓ ਜਲਦ ਮਿਲਾਂਗੇ। ਚੈਨਲ ਨੂੰ ਔਰ ਵੀਡੀਓ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।